ਮੰਡੀ ਅਰਨੀ ਵਾਲਾ ਖੇਤਰ ਅੰਦਰ ਸਿੱਖਿਆ ਦੇ ਨਾਮ ਤੇ ਆਪਣਾ ਨਾਮ ਚਮਕਾ ਚੁੱਕੇ ਗੁਰੂ ਗੋਬਿੰਦ ਸਿੰੰਘ ਇੰਟਰਨੈਸ਼ਨਲ ਸਕੂਲ ਵਿਖੇ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਮੁੱਖ ਮਹਿਮਾਨ ਦੇ ਵਜੋਂ ਡੀਐਸਪੀ ਵਿਜੀਲੈਂਸ ਫਾਜ਼ਿਲਕਾ ਰਵਿੰਦਰ ਸਿੰਘ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਸਕੂਲੀ ਬੱਚਿਆਂ ਦੇ ਮਾਪਿਆਂ ਵੱਲੋਂ ਵੀ ਵੱਡੀ ਗਿਣਤੀ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਗਈ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਪੇਸ਼ ਕਰਕੇ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ।
दो बटे चार, छोटी छोटी बातों में बढ़ गया संसार। कि अर्ज किया है, मुलाहिज़ा फरमाइए। इरशाद इरशाद। कि ना घर के रहे ना स्कूल के इस।
ਇਸ ਮੌਕੇ ਜਿੱਥੇ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਆਏ ਹੋਏ ਮਹਿਮਾਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮੁੱਖ ਮਹਿਮਾਨ ਰਵਿੰਦਰ ਸਿੰਘ ਡੀਐਸਪੀ ਅਤੇ ਸਕੂਲ ਦੇ ਵਾਈਸ ਪ੍ਰਿੰਸੀਪਲ ਹਰਪ੍ਰੀਤ ਸਿੰਘ ਅਤੇ ਹੋਰ ਆਏ ਹੋਏ ਮਹਿਮਾਨਾਂ ਨੇ ਦੱਸਿਆ ਕਿ
ਅੱਜ ਜਿਹੜਾ ਗੁਰੂ ਗੋਬਿੰਦ ਸਿੰੰਘ ਇੰਟਰਨੈਸ਼ਨਲ ਪਬਲਿਕ ਸਕੂਲ ਅਰਨੀ ਵਾਲਾ ਨੇ ਜਿਹੜਾ ਫੰਕਸ਼ਨ ਕਰਾਇਆ ਹੈ, ਬਹੁਤ ਹੀ ਵਧੀਆ, ਸ਼ਲਾਘਾਯੋਗ ਹੈ। ਇਹ ਸਕੂਲ ਦੇ ਪਰਫਾਰਮੈਂਸ ਦਾ ਇੱਥੇ ਬੱਚਿਆਂ ਦੇ ਟੈਲੈਂਟ ਤੋਂ ਪਤਾ ਲੱਗਦਾ ਵੀ ਇੱਥੇ ਗੁੱਡ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਸਾਰੇ ਬੱਚਿਆਂ 'ਚ ਹੀ ਬਹੁਤ ਜ਼ਿਆਦਾ ਟੈਲੈਂਟ ਵਧੀਆ ਸੀਗਾ। ਸਾਰਾ ਸਟਾਫ ਨੇ ਸਟਾਫ ਦਾ ਇੱਥੋਂ ਪਤਾ ਲੱਗਦਾ ਵੀ ਇਹਨਾਂ ਨੂੰ ਜਿਹੜਾ ਗੁੱਡ ਸਿੱਖਿਆ ਦਿੱਤੀ ਜਾ ਰਹੀ ਹੈ, ਨਾਲ ਦੀ ਨਾਲ ਇਹ ਫੰਕਸ਼ਨ ਪ੍ਰੋਗਰਾਮ ਵੀ ਵਧੀਆ ਕਰਾਏ ਜਾ ਰਹੇ ਆ। ਇਸ ਤੋਂ ਇਲਾਵਾ ਮੈਂ ਅਪੀਲ ਕਰਦਾ ਵੀ ਇਕੱਲੇ ਸਟਾਫ ਦੀ ਨਹੀਂ ਹੁੰਦੀ, ਮਾਂ ਪਿਓ ਦਾ ਵੀ ਬੜਾ ਵੱਡਾ ਯੋਗਦਾਨ ਹੁੰਦਾ ਬੱਚਿਆਂ ਤੇ ਟੈਲੈਂਟ ਦਾ। ਇਸ ਕਰਕੇ ਮੈਂ ਸਾਰਿਆਂ ਦੇ ਪੇਰੈਂਟਸ ਨੂੰ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਇਸ ਪਾਸੇ ਲਾਉਣ, ਨਸ਼ਿਆਂ ਤੋਂ ਮੁਕਤ ਰਹਿਣ, ਖੇਡਾਂ ਵਾਲੇ ਪਾਸੇ ਵੀ ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਵੀ ਐਥਲੈਟਿਕ ਮੀਟ ਵੀ ਕਰਾਇਆ ਕਰਨ।
ਹਾਂਜੀ, ਉਹ ਐਥਲੈਟਿਕ ਮੀਟ ਵੀ ਕਰਾਉਣ, ਅਸੀਂ ਜ਼ਰੂਰ ਆਵਾਂਗੇ। ਤੇ ਬਹੁਤ ਸੋਹਣਾ ਫੰਕਸ਼ਨ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਸੱਦਿਆ।
ਇਸ ਮੁਕਾਮ ਤੇ ਜੋ ਸਕੂਲ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਪਹੁੰਚਿਆ, ਇਹਦੇ ਵਿੱਚ ਸਕੂਲ ਪ੍ਰਬੰਧਕ ਕਮੇਟੀ, ਸਕੂਲ ਦੇ ਸਟਾਫ ਤੇ ਬੱਚਿਆਂ ਦਾ ਬਰਾਬਰ ਦਾ ਯੋਗਦਾਨ ਰਿਹਾ। ਜਿਵੇਂ ਹੀ ਇਹ ਸਕੂਲ ਪਿਛਲੇ ਕਈ ਸਾਲਾਂ ਤੋਂ ਅਲੱਗ-ਅਲੱਗ ਫੀਲਡ ਦੇ ਵਿੱਚ ਨਾਮਨਾ ਖੱਟਦਾ ਆ ਰਿਹਾ ਹੈ, ਉਵੇਂ ਹੀ ਇਸ ਸਾਲ ਵੀ ਸਾਡਾ ਇੱਕ ਬੱਚਾ ਜੋ ਮੈਟ੍ਰਿਕ ਪ੍ਰੀਖਿਆ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚੋਂ ਮੈਰਿਟ ਹਾਸਲ ਕੀਤੀ ਹੈ, ਇਸ ਇਲਾਕੇ ਵਿੱਚ ਇੱਕ ਇੱਕੋ ਇੱਕ ਪਹਿਲਾ ਸਕੂਲ ਹੈ ਜਿਹਦੇ ਵਿੱਚ ਬੱਚੇ ਨੇ ਮੈਰਿਟ ਪ੍ਰਾਪਤ ਕੀਤੀ ਹੈ ਤੇ ਉਸ ਬੱਚੇ ਦਾ ਚੁਰਾਨਵੇਂ ਪੁਆਇੰਟ ਤਿੰਨ ਪਰਸੈਂਟ ਮਾਰਕਸ ਲੈ ਕੇ ਉਸ ਬੱਚੇ ਨੇ ਪੂਰੇ ਪੰਜਾਬ ਦੇ ਵਿੱਚੋਂ ਛੱਬੀਵੀਂ ਰੈਂਕ ਪ੍ਰਾਪਤ ਕੀਤਾ ਹੈ। ਇਹ ਬੜੇ ਮਾਣ ਦੀ ਗੱਲ ਹੈ ਸਾਡੇ ਸਕੂਲ ਦੇ ਲਈ, ਬੱਚੇ ਦੇ ਮਾਪਿਆਂ ਦੇ ਲਈ ਤੇ ਇਸ ਇਲਾਕੇ ਦੇ ਲਈ। ਇਸ ਤੋਂ ਇਲਾਵਾ ਸਾਡਾ ਸਕੂਲ ਸਪੋਰਟਸ ਦੇ ਵਿੱਚ ਵੀ ਕਦੇ ਵੀ ਪਿੱਛੇ ਨਹੀਂ ਰਿਹਾ। ਹਰੇਕ ਐਕਟੀਵਿਟੀ ਸਪੋਰਟਸ ਦੇ ਨਾਲ ਅਸੀਂ ਸਕੂਲ ਦੇ ਵਿੱਚ ਕਰਵਾਉਂਦੇ ਹਾਂ। ਲਾਸਟ ਈਅਰ ਦੇ ਵਿੱਚ ਹੋਈਆਂ ਤਰੇਹਠਵੀਆਂ ਰਾਜ ਪੱਧਰੀ ਮੁਕਾਬਲਿਆਂ ਵਿੱਚ ਸਾਡੇ ਬੱਚੇ ਪੰਜਾਬ ਦੇ ਵਿੱਚੋਂ ਡੌਜ ਬਾਲ ਦੀ ਟੀਮ, ਕੁੜੀਆਂ ਦੀ ਟੀਮ ਨੇ ਫਸਟ ਪੋਜੀਸ਼ਨ ਹਾਸਲ ਕਰਕੇ ਗੋਲਡ ਮੈਡਲ ਲਿਆ, ਜਿਸ ਦਾ ਕਿ ਸਾਨੂੰ ਤੇ ਇਸ ਇਲਾਕੇ ਨੂੰ ਬੜਾ ਮਾਣ ਹੋਇਆ, ਕਿਉਂਕਿ ਆਮ ਇਹ ਇਲਾਕਾ ਇਹ ਪਛੜਿਆ ਇਲਾਕਾ ਹੈ, ਇਹਦੇ ਵਿੱਚ ਬਹੁਤ ਘੱਟ ਇਹਨਾਂ ਚੀਜ਼ਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ ਕਿ ਬੱਚਿਆਂ ਨੂੰ ਹਰ ਇੱਕ ਚੀਜ਼ ਦੇ ਵਿੱਚ ਅੱਗੇ ਲੈ ਕੇ ਜਾਇਆ ਜਾਏ। ਸਟੱਡੀ ਪੱਖੋਂ ਬੱਚੇ ਪੜ੍ਹਾਈ ਵੀ ਕਰਦੇ ਆ, ਪਲੱਸ ਨਾਲ ਅਸੀਂ ਸਾਰੀਆਂ ਐਕਟੀਵਿਟੀਜ਼ ਬੱਚਿਆਂ ਨੂੰ ਕਰਵਾਉਂਦੇ ਹਾਂ। ਅੱਜ ਜੋ ਇਹ ਫੰਕਸ਼ਨ ਕੀਤਾ ਜਾ ਰਿਹਾ ਸਾਲਾਨਾ ਫੰਕਸ਼ਨ, ਇਹਦੇ ਦੋ ਕਾਰਨ ਨੇ ਜੀ। ਇੱਕ ਤਾਂ ਸਾਰੇ ਸਾਲ ਦੀ ਪੜ੍ਹਾਈ ਖਤਮ ਹੋ ਕੇ ਹੁਣ ਨਵਾਂ ਸਾਲ ਸ਼ੁਰੂ ਹੋਇਆ, ਉਸ ਨਵੇਂ ਸਾਲ ਦਾ ਸ਼ੁਕਰਾਨਾ ਕਰਨਾ ਤੇ ਉਸ ਨੂੰ ਇੰਜੋਏ ਕਰਕੇ ਸ਼ੁਰੂ ਸ਼ੁਰੂਆਤ ਕਰਨੀ ਉਹਦੀ, ਉਹ ਅੱਜ ਸਾਡਾ ਮੇਨ ਮਕਸਦ ਹੈ। ਪਲੱਸ ਇਹਦੇ ਨਾਲ ਅਸੀਂ ਸਕੂਲ ਦੇ ਵਿੱਚ ਜੋ ਅਕੈਡਮਿਕਸ ਅਚੀਵਮੈਂਟ ਬੱਚਿਆਂ ਨੇ ਲਈਆਂ ਨੇ, ਫਸਟ, ਸੈਕਿੰਡ, ਥਰਡ ਪੋਜੀਸ਼ਨਸ ਸਾਰੇ ਬੱਚਿਆਂ ਨੂੰ, ਉਹ ਇਨਾਮ ਵੰਡ ਸਮਾਰੋਹ ਵੀ ਇਸ ਸਮਾਗਮ ਦੇ ਵਿੱਚ ਹੋ ਰਿਹਾ ਤੇ ਇਲਾਕੇ ਦੇ ਬਹੁਤ ਸਾਰੇ ਪਤਵੰਤੇ ਸੱਜਣ, ਇਲਾਕੇ ਦੇ ਐਮ ਸੀ ਸਾਹਿਬਾਨ, ਇਲਾਕੇ ਦੇ ਹੋਰ ਕਈ ਪਾਰਟੀਆਂ ਨਾਲ ਜੁੜੇ ਹੋਏ ਲੀਡਰ, ਪੱਤਰਕਾਰ ਸਾਹਿਬਾਨ ਪਹੁੰਚੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਜੋ ਸਾਲਾਨਾ function Guru Gobind Singh international high school Arniwala ਵਿਖੇ ਜੋ ਮਨਾਇਆ ਗਿਆ, ਇਸ ਵਿੱਚ ਇੱਕ ਵਿਲੱਖਣਤਾ ਸੀ। ਇਹ ਜੋ ਵੀ ਪ੍ਰੋਗਰਾਮ ਸੀ, ਉਹ ਓਰੀਜਨਲ ਤੌਰ 'ਤੇ ਮਨਾਇਆ ਗਿਆ ਕਿ ਵਿਰਸਾ ਸੰਭਾਲ ਜੋ ਸੀ, ਸੱਭਿਆਚਾਰ ਸੀ, ਸਾਰੇ ਪ੍ਰੋਗਰਾਮ ਜਿਹੜੇ ਸੀ ਉਹਦੇ ਸੰਬੰਧ ਕੀਤੇ ਗਏ। ਭਾਵੇਂ ਇਹਦੇ 'ਚ ਬੇਟੀ ਬਚਾਓ ਦੀ ਗੱਲ ਸੀ, ਬੇਟੀ ਪੜ੍ਹਾਓ ਦੀ ਗੱਲ ਸੀ, ਜਾਂ ਹੋਰ ਨਸ਼ੇ ਦੇ ਸੰਬੰਧ ਸੀ ਜੋ ਚੱਲ ਰਿਹਾ ਸੀ। ਜੋ ਵੀ ਇੱਥੇ ਸਾਡੇ ਪੇਰੈਂਟਸ ਆਏ, ਬੱਚੇ ਆਏ, ਇਸ ਤੋਂ ਬਹੁਤ ਹੀ ਪ੍ਰਭਾਵਿਤ ਹੋ ਕੇ ਗਏ। ਅਤੇ ਇਸ ਸਕੂਲ ਦੇ ਵਿੱਚ ਜੋ ਵੀ ਮੇਰੇ ਪੁੱਤਰ ਨੇ ਵੀ ਪੜ੍ਹੀਆਂ, ਮੈਨੇਜਮੈਂਟ 'ਚ ਵੀ ਮੈਂ ਹੈਗਾ, ਰਿਟਾਇਰ ਟੀਚਰ ਵੀ ਹਾਂ, ਤਾਂ ਜੋ ਕੁਝ ਅਸੀਂ ਤਜਰਬੇ ਸਿੱਖਿਆ, ਅੱਜ ਇੱਥੋਂ ਇੱਕ ਨਵਾਂ ਅਸੀਂ ਹਾਸਲ ਕਰਕੇ ਜਾ ਰਹੇ ਹਾਂ। ਅਤੇ ਇਸ ਮੈਨੇਜਮੈਂਟ ਨੇ, ਇਸ ਸਕੂਲ ਦੇ ਪ੍ਰਿੰਸੀਪਲ ਨੇ, ਸਟਾਫ ਨੇ ਇੱਕ ਵਧੀਆ ਜਿਹੜਾ ਸੀ ਉਹ ਛੋਟੇ ਛੋਟੇ ਬੱਚਿਆਂ ਨੂੰ, ਚਾਰ ਚਾਰ ਪੰਜ ਪੰਜ ਸਾਲ ਦੇ ਬੱਚਿਆਂ ਦਾ ਇੱਥੇ ਪਾਰਟੀਸਪੇਸ਼ਨ ਕਰਾ ਕੇ ਤੇ ਸਾਰਿਆਂ ਦਾ ਮਨ ਮੋਹਿਆ। ਅਤੇ ਅਸੀਂ ਇਸ ਸਕੂਲ ਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ, ਸਕੂਲ ਨੂੰ ਵਧਾਈ ਵੀ ਦਿੰਦੇ ਹਾਂ ਕਿ ਇਸੇ ਤਰ੍ਹਾਂ ਬੱਚਿਆਂ ਦੇ ਭਵਿੱਖ ਵਾਸਤੇ ਕੰਮ ਕਰਦੇ ਰਹਿਣ ਅਤੇ ਸਕੂਲ ਤਰੱਕੀ ਕਰੇ।
ਜੋ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਵਿੱਚ ਐਨੂਅਲ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਇਸ ਪ੍ਰੋਗਰਾਮ ਵਿੱਚ ਸਮੂਹ ਸਟਾਫ, ਪ੍ਰਿੰਸੀਪਲ ਸਾਹਿਬ ਨੇ ਜੋ ਬੱਚਿਆਂ ਦੀ ਸੱਭਿਆਚਾਰਕ ਤੌਰ ਤੌਰ 'ਤੇ ਤਿਆਰੀ ਕਰਾਈ ਹੈ, ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਅਸੀਂ ਲੋਕ ਸੱਭਿਆਚਾਰਕ ਨੂੰ ਭੁੱਲ ਚੁੱਕੇ ਸੀਗੇ, ਪਰ ਇਸ ਸਕੂਲ ਨੇ ਬੱਚਿਆਂ ਨੂੰ ਬੜਾ ਵਧੀਆ ਪ੍ਰੋਗਰਾਮ ਕਰਕੇ ਬਹੁਤ ਨਿਮਾਣਾ ਖੱਟਿਆ ਹੈ। ਸੋ ਇਸ ਵਾਸਤੇ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਸਕੂਲ ਦੇ ਧੰਨਵਾਦੀ ਨੇ। ਜਿੱਥੇ ਸਕੂਲ ਨੇ ਵਧੀਆ ਪ੍ਰੋਗਰਾਮ ਕਰਾਇਆ, ਉੱਥੇ ਗੇਮਾਂ ਵੀ ਵਿੱਚ ਬਹੁਤ ਅੱਛੇ ਨੇ ਔਰ ਇਹਨਾਂ ਨੇ ਇੰਟਰਨੈਸ਼ਨਲ ਲੈਵਲ 'ਤੇ ਇਹਨਾਂ ਨੇ ਜੋ ਪੜ੍ਹਾਈ ਹੈ, ਉਹ ਬਹੁਤ ਚੰਗੀ ਹੈ ਔਰ ਸਕੂਲ ਬਹੁਤ ਅੱਗੇ ਆਉਣ ਵਾਲੇ ਸਮੇਂ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਵਿੱਚ ਬਹੁਤ ਵਧੀਆ ਫੰਕਸ਼ਨ ਚੱਲ ਰਿਹਾ ਔਰ ਫੰਕਸ਼ਨ ਹੋ ਰਿਹਾ। ਅੱਜ ਅੱਜ ਪਾਰਟੀਸਪੇਟ ਕੀਤਾ, ਬਹੁਤ ਵਧੀਆ ਲੱਗਿਆ। ਮੇਰੇ ਇਲਾਕੇ ਦਾ ਇਹ ਬਹੁਤ ਵਧੀਆ ਸਕੂਲ ਹੈ। ਮੇਰਾ ਬੇਟਾ ਵੀ ਇਸ ਸਕੂਲ ਦਾ ਸਟੂਡੈਂਟ ਹੈ। ਸੋ ਮੈਂ ਜਿੰਨੀ ਵੀ ਤਾਰੀਫ ਕਰਾਂ ਇਸ ਸਕੂਲ ਦੀ ਥੋੜ੍ਹੀ ਹੈ। ਮੈਂ ਪਰਮਾਤਮਾ ਅੱਗੇ ਦੁਆ ਕਰਦਾ, ਸਾਨੂੰ ਇਸ ਲਾਏ ਸਕੂਲ 'ਤੇ, ਸਾਨੂੰ ਇਸ ਇਲਾਕੇ ਨੂੰ ਮਾਣ ਹੈ। ਪਰਮਾਤਮਾ ਕਰੇ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।